ਇਕ ਸਾਡੇ ਸਾਰੇਾਂ ਦੇ ਅੱਗੇ ਸਵਾਲ ਰੱਖਿਆ ਸੀ ਜਿਸ ਤੇ ਉੱਤੇ ਆਪਾਂ ਨੂੰ ਰੋਜ਼ ਵਿਚਾਰ ਕਰਨਾ ਚਾਹੀਦਾ ਹੈ ਆਪਨੇ ਫਰਮਾਇਆ ਸੀ ਚਾਰ ਗਵਾਇਆ ਹੰਡ ਕੇ ਚਾਰ ਗਵਾਇਆ ਸੰ ਲੈਖਾ ਰੱਬ ਮੰਗੇ ਸੀ ਆ ਤੂੰ ਆਇਓ ਕਿਹੜੇ ਕੰਮ ਮਾਲਕ ਨੇ ਕਿਸ ਕਾਰਜ ਵਾਸਤੇ ਭੇਜਿਆ ਹੈ ਆਪਾਂ ਕਿੰਨਾ ਚੀਜ਼ਾਂ ਝਾਕੇ ਫਸ ਗਏ ਹਾਂ ਇਹ ਬਾਹਰਮੁਖੀ ਸਾਧਨ ਇਹ ਤਾਂ ਇੱਕ ਜ਼ਰੀਆ ਸੱਤ ਮਗਰ ਅਸੀਂ ساری ਉਮਰ ਉਹਨਾਂ ਨੂੰ ਇਕੱਠਾ ਕਰਦੇ ਆਪਾਂ ਜ਼ਿੰਦਗੀ ਪੂਰੀ ਕਰ ਲੈਂਦੇ ਹਾਂ ਜਿਸ ਕਾਰਜ ਵਾਸਤੇ ਉਸ ਅਕਾਲ ਪੁਰਖ ਨੇ ਮਾਲਕ ਨੇ ਭੇਜਿਆ ਸੀ ਉਹਨੂੰ ਇਨਸਾਨ ਭੁੱਲ ਕੇ ਬੈਠ ਗਿਆ ਸੀ ਇਸ ਕਰਕੇ ਜਦੋਂ ਵੀ ਆਪਾਂ ਕਿਸੇ ਮਹਾਪੁਰਖ ਕੋਲੇ ਜਾਣੇ ਹਾਂ ਆਪਾਂ ਸਿਰਫ ਉੱਥੇ ਮੱਥੇ ਟੇਕਣ ਵਾਸਤੇ ਨਹੀਂ ਜਾਂਦੇ ਆਸ਼ੀਰਵਾਦ ਲੈਣ ਵਾਸਤੇ ਨਹੀਂ ਜਾਂਦੇ ਕਿਉਂਕਿ ਉਹਨਾਂ ਦੀ ਜਿਹੜੀ ਦਾਤ ਹੈ ਗੁਰ ਗਿਆਨ ਪਦਾਰਥ ਨਾਮ ਹੈ